20-20 ਸਾਲ ਪਹਿਲਾਂ ਬਚਨ ਕਰ ਦਿੰਦੇ ਸੀ ਬੰਦੇ ਨੂੰ ਵੀ ਤੇਰੇ ਨਾਲ 20 ਸਾਲ ਬਾਅਦ ਆਹ ਹੋਣਾ। ਹੰਸਾਲੀ ਦੇ ਨਾਲ ਖੇੜਾ ਪਿੰਡ ਹੈ, ਉੱਥੇ ਤਾਂ ਇੱਕ ਪੈਂਚਰਾਂ ਦੀ ਦੁਕਾਨ ਹੁੰਦੀ ਸੀ। ਮੈਂ ਬੜੀ ਵਾਰੀ ਦੀਵਾਨ 'ਚ ਵੀ ਸੁਣਾਇਆ ਏ। ਇਹ 1982 ਦਾ ਮੇਰੇ ਖਿਆਲ ਬਚਨ ਹੈ। ਉਹਨੇ ਬਾਬਾ ਜੀ ਨੂੰ ਜਾ ਕੇ ਕਿਹਾ, ਬਾਬਾ ਜੀ ਗਰੀਬੀ ਬਹੁਤ ਹੈ, ਗਰੀਬੀ ਦੂਰ ਹੋ ਜਾਏਗੀ? ਬਾਬਾ ਜੀ ਕਹਿੰਦੇ, ਭੁਝੰਗੀ ਤੇਰੇ ਚਾਰ ਹੋ ਜਾਣੇ, ਚਾਰੇ ਭਾਈ ਚੰਗੀ ਨੌਕਰੀ ਲੱਗ ਜਾਣਗੇ, ਸਰਕਾਰੀ ਨੌਕਰੀ ਲੱਗ ਜਾਣਗੇ। ਗਰੀਬੀ ਤੇਰੀ ਰੱਬ ਨੇ ਚੱਕ ਦੇਣੀ, ਤੂੰ ਪੈਂਚਰਾਂ ਦੀ ਦੁਕਾਨ ਨਾ ਛੱਡੀਂ।
ਨਾ ਛੱਡੀਂ।
ਬਾਬਾ ਜੀ ਨੇ ਉਹਨੂੰ ਕਿਹਾ ਸੀ ਵੀ ਤੂੰ ਪੈਂਚਰਾਂ ਦਾ ਕੰਮ ਨਹੀਂ ਛੱਡਣਾ। ਹਜੇ ਭਾਈ ਉੜਦਨ ਪਿੰਡ ਤੋਂ ਵੀ ਇੱਕ ਟਰਾਲੀ ਆਉਣੀ, ਤੈਂ ਉਹਦੇ ਵੀ ਪੈਂਚਰ ਲਾਣਾ। 2002 ਦੇ ਵਿੱਚ ਜਦੋਂ ਉਹਨਾਂ ਦੀ ਟਰਾਲੀ ਉੱਥੇ ਗਏ, ਪੈਂਚਰ ਹੋ ਗਈ। ਉਹਨਾਂ ਨੂੰ ਪੁੱਛਿਆ ਵੀ ਇੱਕ ਪੈਂਚਰ ਵਾਲਾ, ਕਹਿੰਦੇ ਖੇੜੇ ਹੈਗਾ। ਪੈਂਚਰ ਵਾਲਾ ਪੁੱਛਣ ਲੱਗ ਗਿਆ ਵੀ ਹਾਂ ਭਾਈ ਤੁਸੀਂ ਕਿੱਥੋਂ ਆਉਂਦੇ ਹੋ, ਕਿਵੇਂ, ਜੇ ਪੁੱਛਣ ਲੱਗ ਜਾਂਦੇ ਆਪਾਂ। ਉਹਨਾਂ ਨੂੰ ਦੱਸਿਆ ਵੀ ਉੜਦਨ ਪਿੰਡ, ਉਹ ਹੈਰਾਨ ਹੋ ਗਿਆ। ਕਹਿੰਦਾ ਬਾਬਾ ਜੀ ਨੇ ਮੈਨੂੰ 20 ਸਾਲ ਪਹਿਲਾਂ ਇਹ ਗੱਲ ਕਹੀ ਸੀ ਵੀ ਪੈਂਚਰਾਂ ਦਾ ਕੰਮ ਨਾ ਛੱਡੀਂ, ਭਾਈ ਉੜਦਨ ਪਿੰਡ ਤੋਂ ਵੀ ਇੱਕ ਟਰਾਲੀ ਆਉਣੀ ਤੇ ਉਹਦੇ ਵੀ ਪੈਂਚਰ ਲਾਣਾ। 20 ਸਾਲ ਪਹਿਲਾਂ। ਹੁਣ ਉਹਦੇ ਚਾਰ ਹੀ ਲੜਕੇ ਨੇ, ਚਾਰੇ ਚੰਗੀ ਨੌਕਰੀ ਲੱਗੇ ਹੋਏ ਨੇ।
ਠੀਕ ਹੈ ਜੀ।